ਸਾਰਿਆਂ ਨੂੰ ਜੀ Sat Sri Akal. ਗੁਰੂ ਮਹਾਰਾਜ ਦੀ ਕਿਰਪਾ ਨਾਲ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਅੱਜ ਆਪਾਂ ਜੀ 4 ਰੋਟੀਆਂ ਤੋਂ ਇੱਕ ਰੈਸਪੀ ਤਿਆਰ ਕਰਾਂਗੇ, ਇੰਨੀ ਵਧੀਆ ਤੁਹਾਨੂੰ ਪਸੰਦ ਆਉਣ ਵਾਲੀ ਆ। ਬੱਚਿਆਂ ਨੂੰ ਤੁਸੀਂ ਜ਼ਰੂਰ ਟਰਾਈ ਕਰਕੇ ਦਿਓ ਤੇ ਬਹੁਤ ਹੀ ਵਧੀਆ ਰੈਸਪੀ ਆ ਇਹ। ਤੇ ਆਪਾਂ ਸ਼ੁਰੂ ਕਰਦੇ ਹਾਂ ਜੀ ਵੀਡੀਓ ਹੁਣ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਤੇ ਆਪਾਂ ਚਲੋ ਜੀ ਹੁਣ ਇਹ ਸਟਾਰਟ ਕਰਦੇ ਹਾਂ। ਆਪਾਂ ਨੇ 4 ਰੋਟੀਆਂ ਲੈ ਲਈਆਂ। ਰੋਟੀਆਂ ਜੀ ਤਾਜ਼ੀਆਂ ਲੈਣੀਆਂ। ਆਪਾਂ ਨੇ ਇੱਕ ਦੇਸੀ ਘਿਓ ਲੈ ਲਿਆ, ਸਿਰਫ ਆਪਣੀ ਅੱਧੀ ਕੌਲੀ ਇਹ ਦੇਸੀ ਘਿਓ ਦੀ ਆ, ਬਹੁਤਾ ਜ਼ਿਆਦਾ ਨਹੀਂ ਆਪਾਂ ਨੂੰ ਜ਼ਰੂਰਤ ਹੈਗੀ ਦੇਸੀ ਘਿਓ ਲੈਣ ਦੀ। ਸਿਰਫ ਆਪਾਂ ਨੇ ਰੋਟੀਆਂ ਹੀ ਵਿੱਚ ਇਹਦੇ ਪਕਾਉਣੀਆਂ, ਮਤਲਬ ਤੁਸੀਂ ਸਮਝ ਲਓ ਆਪਾਂ ਜਿਵੇਂ ਪੂਰੀ ਬਣਾਉਂਦੇ ਹਾਂ ਉਸ ਤਰ੍ਹਾਂ ਇਹ ਆਪਾਂ ਪੂਰੀ ਦੇ ਟੈਪ ਦੀ ਰੋਟੀ ਬਣਾ ਲੈਣੀ ਆ। ਚਾਰੇ ਰੋਟੀਆਂ ਆਪਾਂ ਇਸ ਤਰ੍ਹਾਂ ਵਿੱਚੇ ਪਕਾ ਲੈਣੀਆਂ ਨੇ ਘਿਓ ਦੇ ਕੱਲੀ ਕੱਲੀ ਕਰਕੇ। ਤੇ ਜ਼ਿਆਦਾ ਆਪਾਂ ਨੂੰ ਕੋਈ ਜ਼ਿਆਦਾ ਸਮਾਨ ਦੀ ਲੋੜ ਨਹੀਂ ਹੈਗੀ। ਆਪਾਂ ਨੋਰਮਲ ਆਪਣੇ ਸਿਰਫ ਇਹਦੇ ਵਿੱਚ 2-3 ਚੀਜ਼ਾਂ ਹੀ ਪੈਣੀਆਂ, ਉਹ ਆਪਣੇ ਨੋਰਮਲ ਰਸੋਈ ਦੇ ਵਿੱਚ ਹੁੰਦੀਆਂ ਨੇ। ਤੁਸੀਂ ਰਿਫਾਈਨਡ ਘਿਓ ਵੀ ਲੈ ਸਕਦੇ ਹੋ ਜੇ ਤੁਹਾਡੇ ਕੋਲ ਦੇਸੀ ਘਿਓ ਨਹੀਂ ਹੈਗਾ। ਤੇ ਆਪਾਂ ਨੇ ਸਰ੍ਹੋਂ ਦੇ ਤੇਲ ਦੀ ਨਹੀਂ ਵਰਤੋਂ ਕਰਨੀ। ਆਪਣਾ ਜੀ ਦੇਖੋ ਚਾਰੇ ਰੋਟੀਆਂ ਦਾ ਪਾਪੜ ਬਣ ਕੇ ਬਿਲਕੁਲ ਤਿਆਰ ਆ। ਇੱਕ ਕਿਸਮ ਦੀ ਇਹ ਪੂਰੀ ਵੀ ਲੱਗ ਰਹੀ ਆ ਤੇ ਕੋਈ ਨਹੀਂ ਕਹਿ ਸਕਦਾ ਇਹ ਆਪਾਂ ਨੇ ਪੂਰੀ ਬਣਾਈ ਆ ਜਾਂ ਇਹ ਆਪਾਂ ਨੇ ਰੋਟੀ ਤੋਂ ਤਿਆਰ ਕੀਤੀ ਆ। ਆਪਾਂ ਇਸ ਤਰ੍ਹਾਂ ਸਬਜ਼ੀ ਨਾਲ ਵੀ ਖਾ ਸਕਦੇ ਹਾਂ। ਤੇ ਆਪਾਂ ਇਹਦੀ ਹੁਣ ਵੇਟ ਕਰਦੇ ਹਾਂ ਸਿਰਫ 5 ਮਿੰਟ, ਇਹ ਠੰਡਾ ਹੋਣ ਦਿੰਦੇ ਹਾਂ ਆਪਾਂ ਪੂਰੀਆਂ ਨੂੰ। ਆਪਾਂ ਜੀ ਮਿਕਸੀ ਵਾਲੇ ਜੱਗ 'ਚ ਪਾ ਕੇ ਇਹਨੂੰ ਗ੍ਰਾਈਂਡ ਕਰ ਲਾਂਗੇ। ਆਪਾਂ ਨੇ ਜੀ ਇਹਦਾ ਹੁਣ ਪਾਊਡਰ ਬਣਾ ਲੈਣਾ ਇੱਕ ਕਿਸਮ ਦਾ। ਆਪਾਂ ਨੇ ਜੀ ਇੱਕ ਕੌਲੀ ਤੋਂ ਘੱਟ ਥੋੜ੍ਹੀ ਜਿਹੀ ਖੰਡ ਲਈ ਆ, ਥੋੜ੍ਹਾ ਜਿਹਾ ਆਪਾਂ ਨੇ ਨਿੰਬੂ ਲਿਆ ਵਾ, ਅੱਧੇ ਤੋਂ ਵੀ ਘੱਟ ਨਿੰਬੂ ਲਿਆ ਆਪਾਂ ਨੇ, ਅੱਧਾ ਨਿੰਬੂ ਤੋੜਿਆ ਸੀ, ਉਹਦੇ ਵਿੱਚੋਂ ਥੋੜ੍ਹੇ ਜਿਹੇ 3-4 ਕੁ ਬੂੰਦਾਂ ਆਪਾਂ ਕੱਢ ਲਈਆਂ। ਆਹ ਹੋ ਗਿਆ ਇੱਕ ਕੱਪ ਆਪਣਾ ਦੁੱਧ ਦਾ, ਇਹ ਇੱਕ ਕੱਪ ਤੋਂ ਘੱਟ ਹੀ ਆ। ਤੇ ਆਪਾਂ ਆਹ ਰੋਟੀਆਂ ਆਪਾਂ ਨੇ ਗ੍ਰਾਈਂਡ ਕਰ ਲਈਆਂ ਸੀ, ਉਹਦਾ ਆਪਾਂ ਨੇ ਪਾਊਡਰ ਬਣਾ ਲਿਆ। ਬਸ ਆਪਾਂ ਇੰਨੀ ਕੁ ਖੰਡ ਰੱਖ ਲਾਂਗੇ। ਇਹ ਖੰਡ ਨੂੰ ਆਪਾਂ ਥੋੜ੍ਹਾ ਜਿਹਾ ਮੈਲਟ ਹੋਣ ਦੇਵਾਂਗੇ। ਇਹਦੇ ਵਿੱਚ ਆਪਾਂ ਕੁਛ ਨਹੀਂ ਪਾਉਣਾ ਹੈਗਾ, ਪਾਣੀ ਵਗੈਰਾ ਨਾ ਕੋਈ ਦੁੱਧ ਵਗੈਰਾ। ਇਹਨੂੰ ਸਿੰਪਲ ਪਹਿਲਾਂ ਇੱਕਣ ਹੀ ਪਕਾਵਾਂਗੇ।
ਥੋੜ੍ਹਾ ਥੋੜ੍ਹਾ ਜੀ ਬਰਾਊਨ ਕਲਰ ਹੋਣ ਲੱਗ ਗਿਆ ਆਪਣੇ ਚੀਨੀ ਦਾ। ਆਪਣੀ ਜੀ ਚੀਨੀ ਦਾ ਦੇਖੋ ਕਲਰ ਬਰਾਊਨ ਕਲਰ ਹੋ ਗਿਆ, ਪੂਰੀ ਮੈਲਟ ਹੋ ਗਈ ਸੀ। ਇਹਦੇ ਵਿੱਚ ਆਪਾਂ ਨੇ ਦੁੱਧ ਪਾਤਾ ਹੁਣ। ਤੇ ਆਹ ਦੇਖੋ ਜੀ, ਆਪਣੀ ਚੀਨੀ ਦੀ ਇਹ ਟਿੱਕੀ ਬਣ ਗਈ। ਇਹ ਨਾ ਤੁਸੀਂ ਸੋਚਿਓ ਵੀ ਇਹ ਟਿੱਕੀ ਬਣ ਗਈ, ਆਪਣਾ ਦੁੱਧ ਪਤਾ ਨਹੀਂ ਖਰਾਬ ਹੋ ਗਿਆ। ਇਹ ਆਪਾਂ ਨੇ ਜਿਹੜੀ ਇਹ ਚੀਨੀ ਦੀ ਟਿੱਕੀ ਬਣੀ ਆ ਤੇ ਉਹਨੂੰ ਵਿੱਚ ਹੀ ਦੁੱਧ ਦੇ ਆਪਾਂ ਪਿਘਲਾ ਦੇਣਾ ਵਾ ਤੇ ਬਹੁਤ ਵਧੀਆ ਰੰਗ ਆਪਣੇ ਦੁੱਧ ਦਾ ਵੀ ਬਰਾਊਨ ਕਲਰ ਹੀ ਬਣ ਜਾਣਾ ਵਾ। ਇਹਨੂੰ ਐਨ ਬਿਲਕੁਲ ਆਪਾਂ ਜਿਹੜੀ ਚੀਨੀ ਆ, ਇਹਨੂੰ ਬਿਲਕੁਲ ਫੇਰ ਦੁਬਾਰਾ ਚੰਗੀ ਤਰ੍ਹਾਂ ਨਾਲ ਮੈਲਟ ਕਰਾਂਗੇ ਤੇ ਜਦੋਂ ਪਿਘਲ ਗਈ, ਉਦੋਂ ਬਾਅਦ 'ਚ ਆਪਾਂ ਇਹਦੇ ਵਿੱਚ ਤੁਹਾਨੂੰ ਦੱਸਦੇ ਹਾਂ ਕੀ ਪਾਉਣਾ। ਆਪਾਂ ਨੇ ਜੀ ਇਹ 'ਚ 3-4 ਬੂੰਦਾਂ ਨਿੰਬੂ ਦੀਆਂ ਵੀ ਪਾਤੀਆਂ। ਆਪਾਂ ਜੀ ਹੁਣ ਇਹਦੇ ਵਿੱਚ ਰੋਟੀ ਦਾ ਜਿਹੜਾ ਬੁਰਾਦਾ ਗ੍ਰਾਈਂਡ ਕੀਤਾ ਸੀ, ਉਹ ਆਪਾਂ ਵਿੱਚ ਮਿਕਸ ਕਰ ਦਾਂਗੇ। ਆਪਾਂ ਨੇ ਜਿਹੜੀ ਨਿੰਬੂ ਦੀਆਂ 2-4 ਬੂੰਦਾਂ ਪਾਈਆਂ, ਸਿਰਫ ਉਹ ਆਪਾਂ ਦਾਣੇਦਾਰ ਮਿਲਕ ਕੇਕ ਬਣਾਉਣ ਵਾਸਤੇ ਹੀ ਪਾਈਆਂ ਨੇ, ਦੁੱਧ ਨੂੰ ਫਟਾਉਣ ਵਾਸਤੇ ਨਹੀਂ ਪਾਈਆਂ ਆਪਾਂ ਨੇ। ਤੇ ਆਪਾਂ ਹੁਣ ਇਹਨੂੰ ਮਿਕਸ ਕਰਾਂਗੇ ਤੇ ਬਿਲਕੁਲ ਆਪਾਂ ਨੇ ਸਲੋ ਗੈਸ ਰੱਖ ਕੇ ਇਹਨੂੰ ਹਿਲਾਈ ਜਾਣਾ ਆ। ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਨਾਰੀਅਲ ਦਾ ਬੁਰਾਦਾ ਕੱਦੂਕਸ ਕੀਤਾ ਹੋਇਆ ਸੀਗਾ ਤੇ ਉਹਦੇ 2-3 ਚਮਚੇ ਪਾਵਾਂਗੇ ਆਪਾਂ। ਮਿਲਕ ਕੇਕ ਬਣ ਕੇ ਬਿਲਕੁਲ ਤਿਆਰ ਆ। ਆਪਾਂ ਜਿਹੜੀ ਇਹ ਚੀਨੀ ਬਚਾਈ ਸੀਗੀ, ਆਪਾਂ ਜੀ ਥੋੜ੍ਹੀ ਜਿਹੀ ਵਿੱਚ ਇਹਦੇ ਐਡ ਕਰ ਦਾਂਗੇ। ਥੋੜ੍ਹੀ ਜਿਹੀ ਕਰਾਂਗੇ, ਜ਼ਿਆਦਾ ਨਹੀਂ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਦਿੰਨੇ ਆ। ਤੁਸੀਂ ਮਿੱਠਾ ਘੱਟ ਵੱਧ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ ਹੋ। ਆਪਾਂ ਇਹਨੂੰ ਥੋੜ੍ਹਾ ਜਿਹਾ ਗੈਸ ਸਲੋ ਰੱਖ ਕੇ ਥੋੜ੍ਹਾ ਜਿਹਾ ਚੀਨੀ ਨੂੰ ਵਿੱਚ ਮੈਲਟ ਕਰ ਲਾਂਗੇ। ਮੈਂ ਜੀ ਪਲੇਟ 'ਚ ਹੇਠਾਂ ਥੋੜ੍ਹਾ ਜਿਹਾ ਪੇਪਰ ਰੱਖ ਲਿਆ ਸੀਗਾ ਤੇ ਫਿਰ ਆਪਾਂ ਨੂੰ ਪੀਸ ਕੱਟਣ 'ਚ ਸੌਖਾ ਰਹੂਗਾ। ਆਪਾਂ ਨੇ ਜੀ ਬਦਾਮਾਂ ਦੇ ਉੱਪਰ ਡੈਕੋਰੇਸ਼ਨ ਕਰਤੀ। ਆਪਣਾ ਜੀ ਮਿਲਕ ਕੇਕ ਬਹੁਤ ਹੀ ਜ਼ਿਆਦਾ ਸੌਫਟ ਬਣਿਆ, ਤੁਸੀਂ ਜ਼ਰੂਰ ਟਰਾਈ ਕਰਿਓ, ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਊ। ਆਪਣਾ ਜੀ ਮਿਲਕ ਕੇਕ ਬਣ ਕੇ ਬਿਲਕੁਲ ਤਿਆਰ ਆ, ਬਹੁਤ ਹੀ ਸੌਫਟ ਬਣਿਆ। ਦੇਖੋ, ਕੋਈ ਨਹੀਂ ਕਹਿ ਸਕਦਾ ਇਹ ਆਪਾਂ ਨੇ ਇੱਕ ਰੋਟੀ ਤੋਂ ਤਿਆਰ ਕੀਤਾ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਵੀਡੀਓ ਨੂੰ ਐਂਡ ਤੱਕ ਦੇਖਿਓ। ਆਪਾਂ ਵੀਡੀਓ ਦਾ ਕਰਦੇ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।